ਕਹਿੰਦੇ ਨੇ ਕਿ ਗਾਨੀ ਸੋਹਣੀ ਤਾਂ ਲੱਗਦੀ ਹੈ ਜੇਕਰ ਉਸ ਨੂੰ ਪਰੋਇਆ ਵਧੀਆ ਤਰੀਕੇ ਨਾਲ ਜਾਵੇ, ਔਰ ਗਾਣਾ ਸੋਹਣਾ ਤਾਂ ਲੱਗਦਾ ਹੈ ਜੇਕਰ ਉਸ ਨੂੰ ਗਾਇਆ ਵਧੀਆ ਤਰੀਕੇ ਦੇ ਨਾਲ ਜਾਵੇ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ Dainik Savera TV ਔਰ ਮੈਂ ਤੁਹਾਡੇ ਨਾਲ ਮੀਤ। ਔਰ ਅੱਜ ਗੱਲ ਕਰਨ ਜਾ ਰਹੇ ਹਾਂ Kamal Heer ਦੇ ਬਾਰੇ, ਜੋ ਵਲਗੈਰਿਟੀ ਤੋਂ ਕਾਫੀ ਦੂਰ ਨੇ। ਇਹਨਾਂ ਦੇ ਗਾਣੇ ਲੋਕਾਂ ਨੂੰ ਬੇਹੱਦ ਜ਼ਿਆਦਾ ਪਸੰਦ ਆਉਂਦੇ ਨੇ। ਵੈਸੇ ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਆਏ ਦਿਨ ਕੋਈ ਨਾ ਕੋਈ ਗਾਣਾ ਰਿਲੀਜ਼ ਹੋਇਆ ਰਹਿੰਦਾ, ਬੇਸ਼ੱਕ ਲੋਕਾਂ ਨੂੰ ਗਾਣਾ ਪਸੰਦ ਵੀ ਆਉਂਦਾ, ਪਰ ਗੱਲ ਇਹ ਹੁੰਦੀ ਹੈ ਕਿ ਉਹ ਲੋਕਾਂ ਦੇ ਦਿਲਾਂ ਤੇ ਛਾਪ ਛੱਡਦਾ ਹੈ, ਲੋਕਾਂ ਦੇ ਦਿਲਾਂ ਤੇ ਰਾਸ ਕਰਦਾ ਹੈ ਜਾਂ ਨਹੀਂ। ਔਰ ਹਾਲ ਹੀ ਦੇ ਵਿੱਚ YouTube ਤੇ ਗਾਣਾ ਰਿਲੀਜ਼ ਹੋਇਆ Kamal Heer ਦਾ, ਜਿਸ ਦਾ ਟਾਈਟਲ ਕੁਝ ਅਜਿਹਾ ਜੋ ਬਹੁਤ ਕੈਚੀ ਹੈ। ਗਾਣੇ ਦਾ ਟਾਈਟਲ ਹੈ naina de khanjar ਔਰ ਇਸ ਦੇ ਵਿੱਚ ਲੋਕ ਤੱਥ ਗਾਉਂਦੇ ਹੋਏ ਨਜ਼ਰ ਆਏ ਨੇ Kamal Heer। ਸੋ ਝਲਕੀ ਮਾਰੋ Kamal Heer ਦੇ ਇਸ। ਜੇਕਰ ਇਸ ਗਾਣੇ ਦੀ ਹੋਰ ਗੱਲ ਕੀਤੀ ਜਾਵੇ ਤਾਂ Kamal Heer ਸਾਹਿਬ ਨੇ ਇਹ ਲੋਕ ਤੱਥ naina de khanjar ਗਾਣਾ ਗਾਇਆ ਕੈਨੇਡਾ ਦੇ ਵਿੱਚ, ਜੋ ਪੰਜਾਬੀ ਵਿਰਸਾ 2018 ਹੋਇਆ। ਬੇਸ਼ੱਕ ਉੱਥੋਂ ਦੀ ਲਾਈਵ ਆਡੀਅੰਸ ਨੇ ਇਸ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਅਤੇ ਜਦ ਇਹ ਗਾਣਾ YouTube ਤੇ ਰਿਲੀਜ਼ ਹੋਇਆ ਤਾਂ ਇਸ ਨੂੰ ਬਹੁਤ ਵਧੀਆ ਕਮੈਂਟਸ ਵੀ ਮਿਲੇ। ਉਹਨਾਂ ਦੇ ਵਿੱਚੋਂ ਕੁਝ ਕਮੈਂਟਸ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਸਾਫ਼ ਸੁਥਰੀ ਗਾਇਕੀ, ਸੰਗੀਤ ਤੇ ਗੀਤਕਾਰੀ ਦਾ ਸੁਮੇਲ। ਕਿਸੇ ਨੇ ਕਿਹਾ ਵਾਹ ਜੀ ਵਾਹ ਕਮਲ ਭਾਜੀ, ਅੱਤ ਕੈਮ। ਕੋਈ ਕਹਿੰਦਾ ਬਹੁਤ ਬਹੁਤ ਵਧੀਆ ਉਸਤਾਦ ਜੀ। ਕੋਈ ਆਖਦਾ ਵਿਰਸੇ ਦੇ ਵਾਰਿਸ, ਔਰ ਕਿਸੇ ਨੇ ਕਿਹਾ ਫੈਬੂਲਸ Song। ਇਹ ਤੇ ਸੀਗੇ ਕੁਝ ਕਮੈਂਟਸ ਜੋ ਅਸੀਂ ਤੁਹਾਨੂੰ ਦਿਖਾਏ। ਅਜਿਹੇ ਹੋਰ ਵੀ ਕਾਫੀ ਕਮੈਂਟਸ ਮਿਲੇ ਨੇ naina de khanjar ਗੀਤ ਨੂੰ ਅਤੇ ਲੋਕਾਂ ਦੇ ਵੱਲੋਂ ਇਹ ਗਾਣਾ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਜੇਕਰ ਗੱਲ ਕਰੀਏ ਕਿ ਗਾਣੇ ਨੂੰ ਲਿਖਿਆ ਕਿਸ ਨੇ ਹੈ ਤੇ ਉਹ ਨੇ ਕੁੰਦਾ ਸਿੰਘ ਧਾਲੀਵਾਲ ਅਤੇ ਮਿਊਜ਼ਿਕ ਹੈ ਸੰਗਤਾਰ ਦਾ, ਅਤੇ ਇਹ ਗਾਣਾ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਵੀ ਆ ਰਿਹਾ ਹੈ। ਤੇ ਉਮੀਦ ਕਰਦੇ ਹਾਂ ਕਿ ਜਿਵੇਂ Kamal Heer ਦੇ ਬਾਕੀ ਗਾਣੇ ਸੁਪਰ ਡੂਪਰ ਹਿੱਟ ਰਹੇ ਨੇ, ਇਹ ਗਾਣਾ ਵੀ ਸੁਪਰ ਡੂਪਰ ਹਿੱਟ ਰਹੇਗਾ। ਫਿਲਹਾਲ Kamal Heer ਨੂੰ Dainik Savera ਦੇ ਵੱਲੋਂ many many congratulations for his new Song। ਤੁਹਾਨੂੰ ਇਹ ਗਾਣਾ ਕਿਵੇਂ ਦਾ ਲੱਗਾ, ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਫਿਲਹਾਲ ਮੇਰੇ ਯਾਨੀ ਮੀਤ ਦੇ ਵੱਲੋਂ ਵਿਦਾ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ।